ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜੋ ਰਿਕਵਰੀ ਹੋਈ ਹੈ, ਉਸ ਦੇ ਰਿਗਾਰਡਿੰਗ ਤੇ ਜੋ ਇਹਨਾਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ, ਉਹਦੇ ਰਿਗਾਰਡਿੰਗ ਰੱਖੀ ਗਈ ਹੈ। ਪਹਿਲਾ ਇੱਕ ਸੈਪਰੇਟ ਮੁਕੱਦਮੇ ਦੇ ਵਿੱਚ ਕੱਲ੍ਹ ਜਿਹੜਾ ਇੱਕ ਬਰੀਫ ਐਨਕਾਊਂਟਰ ਤੋਂ ਬਾਅਦ ਪੰਜ ਮੁਲਜ਼ਮਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਉਸ ਸੰਬੰਧੀ ਹੈ। ਇਹਦੇ ਵਿੱਚ ਜੋ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ, ਉਸ ਦੌਰਾਨ ਜੋ ਹੈ ਇੱਕ ਵਰਨਾ ਗੱਡੀ ਹਰਿਆਣਾ ਨੰਬਰ ਦੀ, ਉਹਨੂੰ ਇੰਟਰਸੈਪਟ ਕੀਤਾ ਗਿਆ ਸੀ। Because ਉਹਨੂੰ ਜਦੋਂ ਇਸ਼ਾਰਾ ਕੀਤਾ ਗਿਆ ਰੁਕਣ ਵਾਸਤੇ, ਉਹ ਡਰਾਈਵਰ ਨੇ ਗੱਡੀ ਭਜਾਈ। ਫਿਰ ਉਸ ਤੋਂ ਬਾਅਦ ਜਦੋਂ ਇਹਨੂੰ ਇੰਟਰਸੈਪਟ ਕਰਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਇੱਕ ਨੌਜਵਾਨ ਨੇ ਪੁਲਿਸ ਪਾਰਟੀ ਤੇ ਗੋਲੀ ਚਲਾਈ। ਬਾਅਦ 'ਚ ਜੋ ਉਸ ਨੂੰ ਤਸਦੀਕ ਕੀਤਾ ਗਿਆ, ਉਹ ਖੁਸ਼ਪ੍ਰੀਤ ਨਾਂ ਦਾ ਇੱਕ ਗੈਂਗਸਟਰ ਨਿਕਲਿਆ। ਇਹ ਪੰਜ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ। ਇਹ ਪੰਜ ਵਿਅਕਤੀ ਜਿਹੜੇ ਹੈਗੇ ਨੇ, ਇਹ ਖੁਸ਼ਪ੍ਰੀਤ ਸਿੰਘ ਜੋ ਕਿ ਬਰਵਾਲੇ ਦਾ ਰਹਿਣੇ ਵਾਲਾ, ਇਹ ਪੰਜੋਂ ਜਿਹੜੇ ਨੇ ਪਹਿਲਾਂ ਤਰਨਤਾਰਨ ਦੇ ਰਿਹਾਇਸ਼ੀ ਨੇ। ਖੁਸ਼ਪ੍ਰੀਤ ਸਿੰਘ ਰੈਜ਼ੀਡੈਂਟ ਜਿਹੜਾ ਹੈਗਾ ਇਹ ਬਰਵਾਲੇ ਦਾ ਹੈ। ਚੰਦਨ ਸਿੰਘ ਇਹ ਚੁਸਲੇਵਾਲ ਦਾ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ ਦਾ। ਹਰਪ੍ਰੀਤ ਸਿੰਘ ਇਹ ਧੰਗਾਲੇ ਦਾ ਹੈ। ਜਸ਼ਨਪ੍ਰੀਤ ਸਿੰਘ ਇਹ ਸੀਤੋ ਵਾਲੀ ਝੁੱਗੀਆਂ ਜ਼ਿਲ੍ਹਾ ਤਰਨਤਾਰਨ ਦਾ ਰਿਹਾਇਸ਼ੀ ਹੈ। ਗੁਰਮਨਪ੍ਰੀਤ ਸਿੰਘ ਇਹ ਪੱਟੀ ਦਾ ਰਿਹਾਇਸ਼ੀ ਹੈ। ਇਹ ਪੰਜੋਂ ਵਿਅਕਤੀ ਵਰਨਾ ਗੱਡੀ ਵਿੱਚ ਸਵਾਰ ਸਨ। ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ, ਖੁਸ਼ਪ੍ਰੀਤ ਸਿੰਘ ਨੇ ਕਰੀਬਨ ਤਿੰਨ ਰਾਊਂਡ ਜਿਹੜੇ ਨੇ ਪੁਲਿਸ ਪਾਰਟੀ ਵੱਲ ਜਿਹੜੇ ਫਾਇਰ ਕੀਤੇ। ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਇਹਨੂੰ ਵਾਰਨਿੰਗ ਦਿੱਤੀ ਗਈ। ਆਫਟਰ that ਜਦੋਂ ਸੈਲਫ ਡਿਫੈਂਸ 'ਚ ਗੋਲੀ ਚੱਲੀ ਹੈ, ਇਸ ਦੀ ਲੱਤ ਤੇ ਲੱਗੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੰਜੋਂ ਨੂੰ ਰਾਊਂਡ ਅਪ ਕੀਤਾ ਗਿਆ। ਜਿਹੜਾ ਇੰਜਰਡ ਸੀ ਖੁਸ਼ਪ੍ਰੀਤ ਸਿੰਘ, ਇਸ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈ। ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਖੁਸ਼ਪ੍ਰੀਤ ਸਿੰਘ ਹੈ, ਇਹ ਇੱਕ 30/10/2024 ਨੂੰ ਘੜਿਆਲਾ ਪਿੰਡ, ਜ਼ਿਲ੍ਹਾ ਤਰਨਤਾਰਨ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ, ਉਸ ਦੇ ਵਿੱਚ ਇਹ ਐਕਟਿਵਲੀ ਇਨਵੋਲਵਡ ਸੀਗਾ। ਸੋ ਇਹਨਾਂ ਪੰਜੋਂ ਦੀ ਗ੍ਰਿਫਤਾਰੀ ਦੇ ਨਾਲ ਜੋ ਹੈ ਇੱਕ ਜੋ ਗੈਂਗਸਟਰਸ ਦੀ ਇਸ ਇਲਾਕੇ 'ਚ ਮੂਵਮੈਂਟ ਹੋ ਰਹੀ ਸੀ, ਜਿਹਦੇ ਬਾਰੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਕਾਫੀ ਦਿਨਾਂ ਤੋਂ ਇਨਪੁਟਸ ਆ ਰਹੇ ਸਨ, ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਵੱਡੀ ਸਫਲਤਾ ਮਿਲੀ ਹੈ। ਇਹਨਾਂ ਤੋਂ ਇੱਕ ਦੇਸੀ ਪਿਸਟਲ ਜੋ ਹੈ 32 ਬੋਰ ਦਾ, ਉਹ ਰਿਕਵਰ ਹੋਇਆ। ਇਸ ਦੇ ਨਾਲ ਹੀ ਸੱਤ ਜ਼ਿੰਦਾ ਰੌਂਦ ਤੇ ਤਿੰਨ ਖੋਲ ਜਿਹੜੇ ਨੇ ਮੌਕੇ ਤੇ ਜੋ ਚਲਾਏ ਗਏ ਨੇ ਇਹਨਾਂ ਵੱਲੋਂ ਉਹ, ਤੇ ਪੰਜ ਮੋਬਾਈਲ ਫੋਨਸ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ। ਜੋ ਮੁੱਢਲੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ, ਇਹ ਕਿਸੇ ਵਾਰਦਾਤ ਨੂੰ ਜਿਹੜਾ ਅੰਜਾਮ ਦੇਣ ਦੀ ਫਿਰਾਕ ਸਨ ਤੇ ਇਸ ਏਰੀਆ ਦੇ ਵਿੱਚ ਇਹਨਾਂ ਦੀ ਮੂਵਮੈਂਟ ਜਿਹੜੀ ਸੀਗੀ ਉਹ ਦੱਸੀ ਗਈ ਸੀ। ਸੋ 3-4 ਦਿਨ ਤੋਂ ਜਿਹੜੀ ਹੈ ਅੰਮ੍ਰਿਤਸਰ ਦਿਹਾਤੀ ਵੱਲੋਂ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਤੌਰ ਤੇ ਵੀ ਨਾਕਾਬੰਦੀ ਕੀਤੀ ਜਾ ਰਹੀ ਸੀ।
ਕੋਈ ਹੋਰ?
ਸਰ, ਜਿਸ ਤਰ੍ਹਾਂ ਇਹਨਾਂ ਕੋਲ ਰਿਵਾਲਵਰ ਫੜੇ ਗਏ, ਇਹ ਵਿਦੇਸ਼ੀ ਹੈ, ਡਰੋਨ ਰਾਹੀਂ ਆਏ, ਇਹਦੇ ਤੇ ਨਾਲ ਨਾਲ ਨਸ਼ੇ ਦੀ ਵੀ ਕੋਈ ਸਮੱਗਰੀ ਇਹਨਾਂ ਕੋਲ?
ਬਿਲਕੁਲ ਜੀ, ਜਿਸ ਤਰ੍ਹਾਂ ਦੀ ਇਹਨਾਂ ਦੀ ਮੂਵਮੈਂਟ ਜਿਹੜੀ ਬਾਰਡਰ ਡਿਸਟ੍ਰਿਕਟ ਦੇ ਵਿੱਚ ਤੇ ਬਾਰਡਰ ਏਰੀਆ ਦੇ ਵਿੱਚ ਸੀ, ਤਾਂ ਇਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ ਕਿ ਨਸ਼ੇ ਦੀ ਕੋਈ ਤਸਕਰੀ ਅਤੇ ਕੋਈ ਵੈਪਨਸ ਦੀ ਜਿਹੜੀ ਸਮਗਲਿੰਗ ਹੈ, ਉਸ ਸੰਬੰਧੀ ਕੋਈ ਕਨਸਾਈਨਮੈਂਟ ਨੂੰ ਰਿਟਰੀਵ ਕਰਨ ਵਾਸਤੇ ਇਹਨਾਂ ਦੀ ਇੱਥੇ ਮੂਵਮੈਂਟ ਸੀ। ਇਹ ਸਾਰੀ ਗੱਲਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ।
ਹਾਈਡ ਆਊਟ ਸਰ ਪਤਾ ਲੱਗਿਆ ਇਹਨਾਂ ਨੂੰ, ਜਿਹੜੀ ਮੂਵਮੈਂਟ ਸੀ ਕਿਸ ਏਰੀਆ 'ਚ ਹਾਈਡ ਆਊਟ?
ਉਹ ਸਾਰੀ ਜਿਹੜੀ ਚੀਜ਼ਾਂ ਨੇ, ਅਸੀਂ ਉਹ ਸਾਰੀਆਂ ਕਨਫਰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਉਹਨੂੰ ਯੂਜ਼ ਕਰਦੇ ਆ ਤੇ ਫ੍ਰੀਕੁਐਂਟਲੀ ਜਿਹੜੇ ਆਪਣੇ ਫੋਨਸ ਤੇ ਸਿਮਸ ਨੂੰ ਚੇਂਜ ਕਰਦੇ ਰਹਿੰਦੇ ਆ। ਤੋ ਇਹ ਜਿਹੜੇ ਪੰਜ ਸਾਡੇ ਕੋਲ ਮੋਬਾਈਲ ਫੋਨਸ ਜਿਹੜੇ ਰਿਕਵਰ ਹੋਏ ਨੇ, ਅਸੀਂ ਉਹਨਾਂ ਦੀ ਫੋਰੈਂਸਿਕ ਜਿਹੜੀ ਹੈ ਜਾਂਚ ਉਹ ਕਰਵਾਉਣ ਲਈ ਉਹਨਾਂ ਨੂੰ ਭੇਜ ਦਿੱਤਾ।
ਏਰੀਆ ਆਫ ਆਪਰੇਸ਼ਨ ਸਾਰੇ ਇਹਨਾਂ ਦੇ ਅੰਮ੍ਰਿਤਸਰ ਦੇ ਵਿੱਚ ਐਕਟਿਵ ਸੀ, ਸਰਹੱਦੀ ਖੇਤਰ 'ਚ ਜਾਂ ਕਿਤੇ ਬਾਹਰ ਵੀ, ਜਿੱਦਾਂ ਹਰਿਆਣੇ 'ਚ ਵੀ ਇੱਕ ਇਨਸੀਡੈਂਟ ਹੋਇਆ ਸੀ ਪਹਿਲੇ ਕੇਸ ਦੀ ਗੱਲ।
ਲਗਭਗ ਸਾਰੇ ਤੇ ਕਿੰਨੇ ਕਿੰਨੇ ਮਾਮਲੇ ਦਰਜ?
ਦੇਖੋ ਜੀ, ਸਾਰੀ ਇਨਫੋਰਮੇਸ਼ਨ ਜਿਹੜੀ ਹੈ ਅਸੀਂ ਉਹ ਕਲੈਕਟ ਕਰ ਰਹੇ ਹਾਂ ਡਿਫਰੈਂਟ, ਕਿਉਂਕਿ ਇਹ ਪੁਲਿਸ ਸਟੇਸ਼ਨਸ ਦੇ ਰਿਹਾਇਸ਼ੀ ਨੇ, ਜ਼ਿਲ੍ਹਾ ਤਰਨਤਾਰਨ ਤੋਂ ਨੇ, ਅਸੀਂ ਉਹਨਾਂ ਤੋਂ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਮੰਗਾਈ ਹੈ। ਇਸ ਤੋਂ ਇਲਾਵਾ ਜਿਹੜੀ ਤੁਸੀਂ ਇਹਨਾਂ ਦੇ ਏਰੀਆ ਆਫ ਆਪਰੇਸ਼ਨ ਦੀ ਗੱਲ ਕਰ ਰਹੇ ਹੋ, ਬੇਸਿਕਲੀ ਇਹ ਬਾਰਡਰ ਬੈਲਟ ਦੇ ਵਿੱਚ ਜਿੰਨੇ ਵੀ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ, ਉਹਨਾਂ ਦੇ ਵਿੱਚ ਇਹ ਆਪਰੇਟ ਕਰਦੇ ਸੀ। ਬੇਸਿਕਲੀ ਸਮਗਲਡ ਵੈਪਨਸ ਨੂੰ ਰਿਟਰੀਵ ਕਰਨਾ, ਉਸ ਤੋਂ ਬਾਅਦ ਫਰਦਰ ਜਿਹੜੇ ਟਾਰਗੇਟ ਕਿਲਿੰਗ ਵਾਸਤੇ ਟਾਰਗੇਟਸ ਅਸਾਈਨ ਹੁੰਦੇ ਨੇ ਤੇ ਸ਼ੂਟਰਸ ਜਿਹੜੇ ਹੈ ਉਹਨਾਂ ਨੂੰ ਇਨਵੋਲਵ ਕਰਕੇ ਐਕਟਿਵਲੀ ਉਹਨਾਂ ਨੂੰ ਐਸੋਸੀਏਟ ਕਰਦੇ ਸੀ ਆਪਣੇ ਨਾਲ ਤੇ ਫਰਦਰ ਉਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਕੇ ਜਿਹੜਾ ਹੈ ਟਾਰਗੇਟ ਕਿਲਿੰਗ ਦਾ ਜਿਹੜੀ ਇਹ ਟਾਸਕਿੰਗ ਉਹਨਾਂ ਨੂੰ ਕੀਤੀ ਜਾਂਦੀ ਸੀ।
ਸਰ, ਇਹਨਾਂ ਦਾ ਅੱਗੇ ਹੋਰ ਵੀ ਨੈਟਵਰਕ ਹੋ ਸਕਦਾ ਤੇ ਜਿਹੜਾ ਕਾਰਜ ਜਿਹੜਾ ਸੀ ਇਹ ਪ੍ਰਭ ਵਾਸਤੇ ਕਰਦੇ ਸੀ, ਜਿਹੜਾ ਕੈਨੇਡਾ ਦਾ ਦੱਸਿਆ ਜਾ ਰਿਹਾ?
ਬਿਲਕੁਲ ਜੀ, ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਅੱਗੇ ਫਰਦਰ, ਇਹ ਸਾਡਾ ਜੀ ਆਪਰੇਸ਼ਨ ਜਿਹੜਾ ਹੈ ਖਤਮ ਨਹੀਂ ਹੋਇਆ, ਇਹ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਇਹ ਸਰ, ਜਿਹੜਾ ਇੱਕ ਦਾਸੂਵਾਲ ਵਾਲੇ ਪ੍ਰਭ ਦਾ ਜ਼ਿਕਰ ਕੀਤਾ ਤੁਸੀਂ, ਇਹ ਜਿਹੜਾ ਇੱਥੇ ਉਹਨੇ ਪਹਿਲਾਂ ਕਿਸੇ ਵਾਰਦਾਤ ਵਿੱਚ ਕਿੰਨੀਆਂ 'ਚ ਸ਼ਾਮਲ ਜਿਹੜਾ ਆਪ ਫਿਜ਼ੀਕਲੀ ਰਿਹਾ ਕੋਈ ਇਸ ਤਰ੍ਹਾਂ ਦਾ ਰਿਕਾਰਡ ਹੈ ਤਾਂ?
ਦੇਖੋ ਜੀ, ਪ੍ਰਭ ਦਾਸੂਵਾਲ ਗੈਂਗ ਜਿਹੜਾ ਬੇਸਿਕਲੀ ਤਰਨਤਾਰਨ ਵਾਲੇ ਏਰੀਆ ਦੇ ਵਿੱਚ ਐਕਟਿਵ ਰਿਹਾ ਹੈ। ਰੀਸੈਂਟਲੀ ਜਿਹੜਾ ਹੈ ਸਾਡੇ ਏਰੀਆ ਦੇ ਵਿੱਚ ਇੱਕ ਦੋ ਐਕਸਟੋਰਸ਼ਨ ਕਾਲਸ ਦੇ ਵਿੱਚ ਵੀ ਜਿਹੜਾ ਹੈ ਇਸ ਦਾ ਨਾਂ ਆਇਆ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈ ਡੋਨੀ ਵਗੈਰਾ ਗੈਂਗ ਜਿਹੜਾ ਹੈ ਇਹ ਸਠਿਆਲਾ ਤੇ ਬਾਬਾ ਬਕਾਲਾ ਦੇ ਏਰੀਆ ਦੇ ਵਿੱਚ ਤੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਐਕਟਿਵਲੀ ਇਨਵੋਲਵਡ ਰਿਹਾ ਹੈ। ਪਿੱਛੇ ਜੇ ਤੁਹਾਨੂੰ ਪਤਾ ਸਠਿਆਲਾ ਇੱਕ ਸਰਪੰਚ, ਸਾਬਕਾ ਸਰਪੰਚ ਜਿਹੜਾ ਗੁਰਦੇਵ ਸਿੰਘ ਏਲੀਅਸ ਗੋਖਾ ਸਰਪੰਚ ਹੈ, ਉਸ ਦੀ ਕਤਲ ਦੇ ਵਿੱਚ ਵੀ ਜਿਹੜਾ ਹੈ ਗੈਂਗਸਟਰਸ ਇਨਵੋਲਵਡ ਸਨ ਤੇ ਉਹ ਜਿਹੜੇ ਫਰਦਰ ਜਿਹੜੇ ਆ ਉਹ ਡੋਨੀ ਗੈਂਗ ਦੇ ਨਾਲ ਜਿਹੜਾ ਹੈ ਜਿਨ੍ਹਾਂ ਦੀ ਇਹ ਕਤਲ ਹੋਇਆ ਸੀ, ਉਹ ਐਸੋਸੀਏਟਡ ਦੱਸੇ ਗਏ।
ਇੱਕ ਸਰ ਜਰਨੈਲ ਸਿੰਘ ਦਾ ਨੌਜਵਾਨ ਦਾ ਮਰਡਰ ਹੋਇਆ ਸੀ, ਉਹਦੇ ਵਿੱਚ ਵੀ ਇਹਨਾਂ ਦੀ ਹੈਗੀ ਸੀ ਕੋਈ ਭੂਮਿਕਾ, ਜਿਹੜੀ ਸਾਲ ਪਹਿਲਾਂ ਹੋਇਆ ਸੀਗਾ ਚੱਕੀ ਦੇ ਬਾਹਰ?
ਦੇਖੋ ਜੀ, ਉਸ ਕੇਸ ਦੇ ਵਿੱਚ ਜਿਹੜੇ ਸੀ ਤਕਰੀਬਨ ਸਾਰੇ ਦੇ ਸਾਰੇ ਮੁਲਜ਼ਮ ਜਿਹੜੇ ਉਹ ਫੜ ਲਏ ਗਏ ਸਨ ਤੇ ਚਲਾਨ ਹੋ ਗਏ ਸਨ। ਇਸ ਤੋਂ ਇਲਾਵਾ ਕਿਉਂਕਿ ਇਹ ਐਸੋਸੀਏਟਡ ਮੈਂਬਰ ਨੇ ਉਸ ਗੈਂਗ ਦੇ, ਸੋ ਇਹ ਸਾਰੇ ਜਿਹੜੇ ਹੈ ਇਨ ਕੋਆਰਡੀਨੇਸ਼ਨ ਕੰਮ ਕਰਦੇ ਨੇ ਤੇ ਨਿਊ ਰਿਕਰੂਟਮੈਂਟ ਜਿਹੜੀ ਹੈ ਬਾਰਡਰ ਬੈਲਟ ਦੇ ਵਿੱਚ, ਕਿਉਂਕਿ ਇਹ ਆਮ ਜਿਹੜੇ ਯੂਥ ਹੈ, ਯੰਗ ਜਿਹੜੇ ਮੁੰਡੇ ਨੇ, ਉਹਨਾਂ ਨੂੰ ਟਾਰਗੇਟ ਕਰਦੇ ਨੇ, ਉਹਨਾਂ ਨੂੰ ਥੋੜ੍ਹੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਸ਼ੂਟਿੰਗ ਤੇ ਫਾਇਰਿੰਗ ਦਾ ਇਹ ਕੰਮ ਕਰਾਉਂਦੇ ਨੇ।
ਖੁਸ਼ਪ੍ਰੀਤ ਦੀ ਸਰ ਹਾਲਤ ਠੀਕ ਹੈ ਜਿਹੜੇ ਗੋਲੀ ਲੱਗੀ?
ਜੌਨੀ ਗੈਂਗ ਹੈ ਜੀ, ਜੌਨੀ ਗੈਂਗ ਦਾ
ਜੀ ਬਿਲਕੁਲ ਜੀ, ਇਹ ਪਿੱਛੇ ਜੇ ਜੋ ਹੈ ਇਹਨਾਂ ਨੇ ਜਿਹੜਾ ਇਨ ਟੈਂਡਮ ਜਿਹੜਾ ਹੈ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਸਰ, ਖੁਸ਼ਪ੍ਰੀਤ ਦੀ ਹਾਲਤ ਜਿਹੜੀ